ਉਗਰਾਹਾਂ ਖੜਾ ਸਟੇਜ ਤੇ ਬੋਲਦਾ ਹੁੰਦਾ, ਮੈਂ ਫਤਿਹ ਨਹੀਂ ਬੁਲਾਉਂਦਾ, ਮੈਂ ਜੈਕਾਰਾ ਨਹੀਂ ਲਾਉਂਦਾ। ਤੇ ਉੱਥੇ ਥੱਲੇ ਬੈਠੇ ਕੌਣ ਹੁੰਦੇ ਆ? ਜਿਹੜੀਆਂ ਬੀਬੀਆਂ ਬੈਠੀਆਂ, ਬਜ਼ੁਰਗ ਬੈਠੇ ਆ, ਗਾਤਰਿਆਂ ਵਾਲੇ, ਜਿਹੜੇ ਸਵੇਰ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ, ਜਿਹੜੇ ਗੱਲ ਗੱਲ ਤੇ ਜੈਕਾਰਾ ਲਾਉਂਦੇ ਆ। ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ, ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਹੈ ਜਾਂ ਸਿੱਖਾਂ ਪ੍ਰਤੀ ਹੈ, ਇੰਨੀ ਨਫ਼ਰਤ ਸ਼ਾਇਦ ਅਬਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਨੂੰ। ਕਿਉਂਕਿ ਮੇਰਾ ਵਾਹ ਪੈਂਦਾ ਰਿਹਾ ਉੱਥੇ, ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ। ਆ ਕੁਲਵੰਤ ਇਹਨਾਂ ਦਾ ਕਾਮਰੇਡ ਹੈ, ਐਂ ਗੱਲ ਚੱਲ ਪਈ। ਜਦੋਂ ਦਿੱਲੀ ਆਪਾਂ ਗਏ ਆ ਨਾ, ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ, ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ, ਵੀਡੀਓ ਪਈ ਆ। ਮੈਂ ਕਿਹਾ ਜੀ ਅੰਦਰ ਵਗ ਕੇ ਬਰਾੜੀ 'ਚ ਘਿਰ ਜਾਂਗੇ, ਇੱਥੇ ਘੇਰ ਲਾਂਗੇ। ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਦੁਆਲੇ ਹੋ ਗਏ, ਕਹਿੰਦੇ ਤੂੰ ਇੱਥੇ ਕਿਉਂ ਰੋਕਦਾ? ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਵੀ ਸਾਰਾ ਹੈਗਾ ਦਿੱਲੀ ਦੇ ਦੱਬੀ ਜਾਊਗੀ, ਅੰਦਰ ਤਾਂ ਮੈਦਾਨ ਆ, ਵਿੱਚ ਆ ਕੇ ਘਿਰ ਜਾਓਗੇ। ਉੱਥੇ ਮੇਰੇ ਜਦੋਂ ਇਹ ਗਲ ਪੈਣ ਲੱਗੇ, ਉੱਥੇ ਮੁੰਡੇ ਹੋਰ ਇਕੱਠੇ ਹੋ ਗਏ। ਦੋ ਦਿਨ ਸਟੇਜ ਅਸੀਂ ਚਲਾਈ, ਉਹ ਜੌਂਡੀਅਰ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ, ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ। ਉੱਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ, ਕਹਿੰਦੇ ਇਹ ਤੈਅ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ। ਉੱਥੇ ਮੇਰੇ ਤੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ? ਕਹਿੰਦੇ ਨਾ ਜੈਕਾਰਾ ਲਾਉਣਾ ਨਾ ਫਤਿਹ ਬੁਲਾਉਣੀ ਹੈ। ਮੈਂ ਕਿਹਾ ਜੈਕਾਰਿਆਂ ਵਾਲੀ ਹੈ, ਜਿਹੜੇ ਚੱਕ ਕੇ ਇੱਥੋਂ ਦਿੱਲੀ ਲੈ ਗਏ ਤੁਹਾਨੂੰ ਲੈ ਆਏ, ਤੇ ਨਹੀਂ ਤੁਹਾਡਾ ਉਗਰਾਹਾਂ ਦਾ ਖਨੌਰੀ ਬੈਠਾ ਰਿਹਾ। ਤੀਜੇ ਦਿਨ ਉੱਠ ਕੇ ਉੱਥੋਂ ਗਿਆ, ਆ ਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ। ਜਦੋਂ ਐ ਮੋਰਚਾ ਜਾ ਕੇ ਜੰਮ ਗਿਆ ਉੱਥੇ ਟਿਕਰੀ ਤੇ ਸਿੰਘੂ ਤੇ, ਉਹ ਤੋਂ ਬਾਅਦ ਉੱਠ ਕੇ ਗਿਆ। ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਇਹ ਬਣ ਗਈ ਆ, ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ, ਤੇ ਇਹ ਵੀ ਰੋਜੀ ਰੋਟੀ ਦੀ ਲਈ ਫਿਰਦੇ ਆ। ਏਦੂ ਗਾਹਾਂ ਸੱਭਿਅਤਾ ਦੀ ਗੱਲ, ਕੌਮੀ ਗੱਲ, ਕੋਈ ਹੋਂਦ ਦੀ ਗੱਲ, ਬੋਲੀ ਦੀ ਗੱਲ, ਕੋਈ ਪਾਣੀਆਂ ਦੀ ਗੱਲ, ਕੋਈ ਮਤਲਬ ਹੀ ਨਹੀਂ। ਕੋਈ ਬੰਦਾ ਇੱਕ ਬਾਂਹ ਖੜੀ ਕਰਕੇ ਨਾ ਜੋ ਕਹਿ ਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆਹ ਮੁੱਦੇ ਤੇ ਲੜੇ ਆ ਤੇ ਖੜੇ ਆ।